ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਇਸ YouTube channel ਤੇ ਅੱਜ ਦੀ ਨਿਊ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋਵੋਗੇ ਜੀ, ਆਪਣੇ ਘਰਾਂ ਵਿੱਚ ਰਾਜੀ ਖੁਸ਼ੀ ਹੋਵੋਗੇ ਤੇ ਅਸੀਂ ਵੀ ਸਾਰੀ ਫੈਮਿਲੀ ਬਿਲਕੁਲ ਠੀਕ ਠਾਕ ਹਾਂ ਜੀ, ਚੜ੍ਹਦੀ ਕਲਾ ਵਿੱਚ ਹਾਂ। ਤੇ ਅੱਜ ਦਾ ਜਿਹੜਾ ਆਪਣਾ ਵੀਡੀਓ ਸੀਗਾ ਉਹ ਹੈਗਾ ਜੀ ਬਹੁਤ ਹੀ ਖੁਸ਼ੀ ਵਾਲਾ, ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੀ ਹਾਂ। ਤੇ ਆਪਣਾ ਜਿਹੜਾ Google AdSense pin ਹੁੰਦਾ ਜੀ, ਉਹ ਆ ਚੁੱਕਿਆ ਹੈਗਾ, ਠੀਕ ਹੈ ਜੀ। ਤੇ ਆ ਮੈਂ ਇਹ ਓਪਨ ਕਰ ਲਿਆ ਸੀਗਾ, ਇਹਦੇ ਸਾਰੇ ਆਲੇ ਦੁਆਲੇ ਲੱਗਿਆ ਹੁੰਦਾ ਹੈ ਨਾ, ਆਪਾਂ ਓਪਨ ਕਰ ਸਕਦੇ ਹਾਂ ਇਹਨੂੰ ਇਹਨੂੰ ਰਿਮੂਵ ਕਰਕੇ। ਤੇ ਜਿਹੜਾ ਉਸ ਤੋਂ ਬਾਅਦ ਆਪਾਂ ਨੂੰ ਇਹਦੇ ਵਿੱਚ ਇੱਕ ਪਿੰਨ ਮਿਲਦਾ ਹੈਗਾ ਹੈ ਨਾ, ਛੇ ਅੱਖਰਾਂ ਦਾ, ਉਹ ਮੈਂ ਭਰ ਕੇ ਸਬਮਿਟ ਕਰਤਾ ਸੀਗਾ ਜੀ। ਤੇ ਜਿਹੜਾ ਆਪਣਾ ਪ੍ਰੋਸੈਸ ਸੀਗਾ ਉਹ ਕੰਪਲੀਟ ਹੋ ਗਿਆ। ਤੇ ਇਸ ਤੋਂ ਬਾਅਦ ਵਾਲਾ ਜਿਹੜਾ ਪ੍ਰੋਸੈਸ ਹੁੰਦਾ ਜੀ, ਬੈਂਕ ਅਕਾਊਂਟ ਹੈ ਨਾ, ਉਹ ਨਾਲ ਅਟੈਚ ਕਰਨਾ ਹੁੰਦਾ, ਉਹ ਮੇਰਾ ਰਹਿੰਦਾ ਜੀ ਹਲੇ, ਉਹ ਮੈਂ ਬਾਅਦ ਚੋਂ ਕਰੂੰਗੀ। ਪਹਿਲਾਂ ਮੈਂ ਸੋਚਿਆ ਕਿ ਆਪਾਂ ਪਹਿਲਾਂ ਵੀਡੀਓ ਸ਼ੇਅਰ ਕਰਦੇ ਹਾਂ ਨਾ ਜੀ, ਇੰਨੀ ਖੁਸ਼ੀ ਵਾਲੀ ਗੱਲ ਹੈ ਨਾ, ਆਪਣੀ ਮਿਹਨਤ ਨੂੰ ਰੰਗ ਲੱਗਦਾ ਜਦੋਂ ਆਪਾਂ ਨੂੰ ਬਹੁਤ ਖੁਸ਼ੀ ਹੁੰਦੀ ਹੈਗੀ। ਤੇ ਜਿਹੜਾ ਮੇਰਾ ਮਤਲਬ ਮੈਂ ਇਹ ਅਪਲਾਈ ਕੀਤਾ ਸੀ, ਪਹਿਲਾਂ ਆਪਾਂ ਅਪਲਾਈ ਕਰਦੇ ਹਾਂ ਹੈ ਨਾ ਜੀ, ਫਿਰ ਆਪਾਂ ਨੂੰ ਈਮੇਲ ਆਉਂਦੀ ਹੈ ਹੈ ਨਾ। ਤੇ ਮੈਂ ਅਪਲਾਈ ਕਰਨ ਤੋਂ ਬਾਅਦ ਮੈਨੂੰ ਈਮੇਲ ਮੈਂ ਨਾ ਦੋ ਦਿਨਾਂ ਬਾਅਦ ਦੇਖੀ ਸੀਗੀ, ਮੈਨੂੰ ਮਤਲਬ ਪਤਾ ਨਹੀਂ ਸੀ ਕਿ ਈਮੇਲ ਆਉਂਦੀ ਹੁੰਦੀ ਹੈ ਹੈ ਨਾ। ਉਹ ਮੈਂ ਦੋ ਦਿਨਾਂ ਬਾਅਦ ਚੈੱਕ ਕੀਤੀ, ਮੈਨੂੰ ਈਮੇਲ ਆਈ ਪਈ ਸੀਗੀ। ਪੱਚੀ ਤਰੀਕ ਨੂੰ ਆਈ ਸੀ ਈਮੇਲ ਅਤੇ ਮੈਂ ਸਤਾਈ ਤਰੀਕ ਨੂੰ ਦੇਖਿਆ ਸੀਗਾ ਤੇ ਪੱਚੀ ਤਰੀਕ ਨੂੰ ਮੈਨੂੰ ਈਮੇਲ ਆ ਗਈ ਸੀ ਜੀ। ਉਸ ਤੋਂ ਤਕਰੀਬਨ ਦਸ ਗਿਆਰਾਂ ਦਿਨਾਂ ਬਾਅਦ ਜਿਹੜਾ ਮੇਰਾ Google AdSense pin ਸੀਗਾ ਤੇ ਆਹ ਵਾਲਾ, ਇਹ ਮੈਨੂੰ ਰਿਸੀਵ ਹੋ ਗਿਆ ਸੀਗਾ। ਕੱਲ੍ਹ ਰਿਸੀਵ ਹੋਇਆ ਛੇ ਤਰੀਕ ਨੂੰ ਤੇ ਅੱਜ ਸੱਤ ਤਰੀਕ ਹੈ, ਸੱਤ ਤਰੀਕ ਨੂੰ, ਸੱਤ ਅਗਸਤ ਨੂੰ ਮੈਂ ਵੀਡੀਓ ਸ਼ੂਟ ਕਰ ਰਹੀ ਹੈਗੀ, ਠੀਕ ਹੈ ਜੀ। ਤੇ ਇਹ Google AdSense pin ਸੀਗਾ ਜਿਹੜਾ ਮੈਨੂੰ ਛੇ ਤਰੀਕ ਨੂੰ ਰਿਸੀਵ ਹੋ ਗਿਆ, ਤਕਰੀਬਨ ਗਿਆਰਾਂ ਦਿਨਾਂ ਬਾਅਦ, ਠੀਕ ਹੈ ਜੀ। ਤੇ ਇਹ ਪੰਜਾਬ ਦੇ ਡਿਸਟ੍ਰਿਕਟ ਮਾਨਸਾ ਦੇ ਵਿੱਚ ਹੈ ਜੀ ਸਾਡਾ ਛੋਟਾ ਜਿਹਾ ਪਿੰਡ, ਉੱਥੇ ਪਹੁੰਚਣ ਤੱਕ ਇਹਨੂੰ ਗਿਆਰਾਂ ਦਿਨ ਲੱਗੇ ਨੇ ਜੀ। ਤੇ ਤੁਸੀਂ ਆਪਦੇ ਹਿਸਾਬ ਨਾਲ ਦੇਖ ਲੈਣਾ ਕਿ ਤੁਹਾਡੇ ਕਿੰਨੇ ਕੁ ਦਿਨ ਲੱਗ ਜਾਣਗੇ ਤੁਹਾਡੇ ਤੱਕ ਪਹੁੰਚਣ ਤੇ ਤੁਹਾਡਾ Google AdSense pin ਆਊਗਾ ਜਦੋਂ। ਤੇ ਮੈਂ ਦੁਆ ਕਰੂੰਗੀ ਕਿ ਸਾਰਿਆਂ ਦੀ ਮਿਹਨਤ ਨੂੰ ਰੰਗ ਲੱਗੇ, ਹੈ ਨਾ ਜੀ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਆਪਣੀ ਮਿਹਨਤ ਪੱਲੇ ਪੈਂਦੀ ਹੈ ਆਪਣੇ। ਤੇ ਬਾਕੀ ਹੈ ਨਾ, ਮੇਰਾ ਜਿਹੜਾ YouTube channel ਸੀਗਾ ਉਹ ਬਹੁਤ ਹੀ ਛੇਤੀ ਗਰੋ ਕਰ ਗਿਆ ਸੀਗਾ। ਤੇ ਬਾਕੀ ਵੀਰੇ ਹੈ ਨਾ, ਜਿਨ੍ਹਾਂ ਦੇ ਦਸ ਦਸ ਦਿਨਾਂ ਬਾਅਦ ਕਹਿ ਦਿੰਦੇ ਨੇ, ਦਸ ਦਿਨਾਂ ਬਾਅਦ, ਮਹੀਨੇ ਬਾਅਦ ਗਰੋ ਹੋ ਗਿਆ ਹਨਾ, ਉਹਨਾਂ ਨੂੰ ਤਾਂ ਲੱਗਦਾ ਹੋਣਾ ਕਿ ਬਹੁਤ ਟਾਈਮ, ਪਰ ਮੇਰਾ ਜਿਹੜਾ ਚੈਨਲ ਹੈ ਉਹ ਤਿੰਨ ਮਹੀਨੇ ਬਾਅਦ ਗਰੋ ਕੀਤਾ ਸੀਗਾ। ਮਤਲਬ ਤਿੰਨ ਮਹੀਨੇ ਦੇ ਵਿੱਚ ਵਿੱਚ, ਤਿੰਨ ਮਹੀਨਿਆਂ ਬਾਅਦ ਤਾਂ ਮੈਂ ਮੇਰਾ ਚੈਨਲ ਜਿਹੜਾ ਕ੍ਰਾਈਟੇਰੀਆ ਸੀ ਉਹ ਸਾਰਾ ਕੰਪਲੀਟ ਕਰ ਲਿਆ ਸੀਗਾ। ਹਜ਼ਾਰ ਜਿਹੜਾ ਹੁੰਦਾ ਸਬਸਕ੍ਰਾਈਬ ਆਪਾਂ ਕੰਪਲੀਟ ਕਰਨਾ ਹੁੰਦਾ ਤੇ ਤਿੰਨ ਚਾਰ ਹਜ਼ਾਰ ਘੰਟਾ ਵਾਚ ਟਾਈਮ ਜਿਹੜਾ ਉਹ ਕੰਪਲੀਟ ਕਰਨਾ ਹੁੰਦਾ ਜੀ। ਉਹ ਪ੍ਰੋਸੈਸ ਮੇਰਾ ਤਿੰਨ ਮਹੀਨਿਆਂ ਬਾਅਦ, ਚੈਨਲ ਸਟਾਰਟ ਕਰਨ ਤੋਂ ਤਿੰਨ ਮਹੀਨਿਆਂ ਬਾਅਦ ਮੇਰਾ ਜਿਹੜਾ ਉਹ ਪੂਰਾ ਹੋ ਗਿਆ ਸੀਗਾ।
ਤੇ ਆਪਾਂ ਜਿਹੜਾ ਚੈਨਲ ਹੈ ਮੋਨੀਟਾਈਜ਼ ਕਰ ਲਿਆ ਸੀਗਾ ਤਿੰਨ ਮਹੀਨਿਆਂ ਦੇ ਵਿੱਚ, ਤਿੰਨ ਮਹੀਨੇ ਹੋ ਗਏ ਸੀ ਪੂਰੇ ਜਦੋਂ ਮੇਰਾ ਚੈਨਲ ਮੋਨੀਟਾਈਜ਼ ਹੋਇਆਗਾ, ਠੀਕ ਹੈ ਜੀ। ਤੇ ਆਪਣੀਆਂ ਜਿਹੜੀਆਂ ਵੀਡੀਓ ਸੀਗੀਆਂ, ਤਿੰਨ ਤੋਂ ਚਾਰ ਵੀਡੀਓ ਸੀਗੀਆਂ ਜਿਹੜੀਆਂ ਉਹ ਵਾਇਰਲ ਚਲੀਆਂ ਗਈਆਂ ਸੀਗੀਆਂ। ਤੇ ਬਾਕੀ ਜੇ ਹਨਾ ਕਿਸੇ ਵੀ ਮੇਰੀ ਭੈਣ ਨੇ ਜਾਂ ਕਿਸੇ ਵੀ ਮੇਰੇ ਵੀਰ ਨੇ ਹਨਾ ਇਸ ਰਿਲੇਟਡ ਵੀਡੀਓ ਤੇ ਕੋਈ ਵੀ ਕਮੈਂਟ ਕਰੂਗਾ ਹਨਾ ਕਿ ਤੁਹਾਨੂੰ ਵੀਡੀਓ ਚਾਹੀਦੀ ਹੋਈ ਕਿ ਮੈਂ ਕਿਸ ਤਰ੍ਹਾਂ ਕਿਹੜੇ ਟਿਪਸ ਤੇ ਟ੍ਰਿਕਸ ਸੀਗੇ ਜਿਹੜੇ ਫੋਲੋ ਕੀਤੇ ਹਨਾ, ਕਿੱਦਾਂ ਮੈਂ ਵੀ ਮਤਲਬ ਕਿੱਦਾਂ ਦੀ ਵੀਡੀਓ ਮੈਂ ਚੱਕ ਕੇ ਪਾਈ ਹਨਾ। ਮੇਰੇ ਮਤਲਬ ਆਪਾਂ ਕੋਸ਼ਿਸ਼ ਤਾਂ ਇੱਦਾਂ ਹੀ ਕਰਦੇ ਹੁੰਦੇ ਕਿ ਆਪਣੀ ਕੋਈ ਵੀਡੀਓ ਵਾਇਰਲ ਜਾਵੇ ਹਨਾ, ਫੇਰ ਹੀ ਜਿਹੜੇ ਆਪਣੇ ਸਬਸਕ੍ਰਾਈਬਰ ਗੇਨ ਹੁੰਦੇ ਹੈਗੇ, ਵਾਚ ਟਾਈਮ ਗੇਨ ਹੁੰਦਾ ਗਾ ਹਨਾ। ਤੇ ਬਾਕੀ ਮੈਂ ਇਸ ਰਿਲੇਟਡ ਅਲੱਗ ਤੋਂ ਵੀਡੀਓ ਬਣਾ ਦੂੰਗੀ ਜੇ ਕਿਸੇ ਨੇ ਕਮੈਂਟ ਕਰਿਆ ਤਾਂ, ਕਿ ਕਿਸ ਤਰ੍ਹਾਂ ਮੈਂ ਆਪਣਾ ਚੈਨਲ ਤਿੰਨ ਮਹੀਨੇ ਦੇ ਵਿੱਚ ਵਿੱਚ ਜਿਹੜਾ ਕ੍ਰਾਈਟੇਰੀਆ ਸਾਰਾ ਕੰਪਲੀਟ ਕਰਕੇ ਆਪਣਾ ਚੈਨਲ ਮੋਨੀਟਾਈਜ਼ ਕਰ ਲਿਆ ਸੀਗਾ। ਤੇ ਬਾਕੀ ਜੀ ਹੁਣ ਤਕਰੀਬਨ ਹੋ ਗਏ ਸਾਢੇ ਚਾਰ ਮਹੀਨੇ ਹੋ ਗਏ ਮੇਰੇ ਚੈਨਲ ਚਲਾਏ ਨੂੰ। ਸਾਢੇ ਚਾਰ ਮਹੀਨਿਆਂ ਦੇ ਵਿੱਚ ਵਿੱਚ ਆਪਾਂ ਨੂੰ ਜਿਹੜਾ ਆਪਣਾ Google adsence pin ਸੀਗਾ ਉਹ ਆਪਾਂ ਨੂੰ ਰਿਸੀਵ ਹੋ ਚੁੱਕਿਆ ਹੈਗਾ। ਤੇ ਹਨਾ ਬਾਕੀ ਆਪਣਾ ਜਿਹੜਾ ਪ੍ਰੋਸੈਸ ਆ ਉਹ ਹਲੇ ਕੰਪਲੀਟ ਨਹੀਂ ਹੈਗਾ ਗਾ, ਕਿ ਜਿੱਦਾਂ ਡਾਲਰ ਪੂਰੇ ਹੋਣੇ ਹੁੰਦੇ ਹਨਾ, ਇਹ ਸਾਰਾ ਪ੍ਰੋਸੈਸ ਆਪਣਾ ਰਹਿੰਦਾ ਹੈਗਾ। ਤੇ ਉਹ ਚੀਜ਼ ਪੂਰੀ ਹੋ ਜੂਗੀ ਜੀ ਜਲਦ ਹੀ, ਚਲੋ ਹਨਾ ਤਾਂ ਫਿਰ ਆਪਾਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜਦੋਂ ਆਪਣੀ ਫਸਟ ਪੇਮੈਂਟ ਆਊਗੀ ਉਹ ਵੀਡੀਓ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਜ਼ਰੂਰ। ਤੇ ਬਾਕੀ ਵੀਰੇ ਜਿਹੜਾ ਬੈਂਕ ਖਾਤਾ ਅਟੈਚ ਕਰਨਾ ਹੁੰਦਾ ਉਹ ਆਪਣਾ ਪ੍ਰੋਸੈਸ ਵੀ ਆਪਾਂ ਕਰ ਲਾਂਗੇ ਜਲਦੀ। ਤੇ ਸਟਾਰਟ ਸ਼ੁਰੂ ਦੇ ਵਿੱਚ ਵੀਰੇ ਜਦੋਂ ਮੈਂ ਚੈਨਲ ਆਪਣਾ ਬਣਾਇਆ ਸੀਗਾ ਹਨਾ, ਤਾਂ ਫਿਰ ਮੈਂ ਜਿਹੜੀ ਵੀਡੀਓ ਹੈ ਉਹ ਕਮ ਸੇ ਕਮ ਚਾਰ ਤੋਂ ਪੰਜ ਦਿਨਾਂ ਬਾਅਦ ਪਾਉਂਦੀ ਹੁੰਦੀ ਸੀ, ਡੇਲੀ ਮੈਂ ਨਹੀਂ ਪਾਉਂਦੀ ਸੀਗੀ। ਬਲੌਗ ਚੈਨਲ ਹੀ ਸਟਾਰਟ ਕਰਿਆ ਸੀ ਮੈਂ, ਬਲੌਗ ਹੀ ਪਾਉਂਦੀ ਹੈਗੀ ਆਪਦੇ ਚੈਨਲ ਤੇ। ਤੇ ਮੈਂ ਸ਼ੁਰੂ ਦੇ ਵਿੱਚ ਵਿੱਚ ਡੇਲੀ ਵਿੱਚ ਡੇਲੀ ਜਿਹੜਾ ਬਲੌਗ ਆ ਉਹ ਨਹੀਂ ਸੀ ਪਾਉਂਦੀ। ਹੁਣ ਤੱਕ ਵੀ ਮੈਂ ਡੇਲੀ ਨਹੀਂ ਪਾਉਂਦੀ ਹੈਗੀ, ਕਿ ਮੈਂ ਚਾਰ ਦਿਨ ਤਿੰਨ ਦਿਨ ਦਾ ਗੈਪ ਪਾ ਕੇ ਫਿਰ ਪਾਉਂਦੀ ਹਾਂ ਜੀ, ਕਿਉਂਕਿ ਸਟਾਰਟਿੰਗ ਦੇ ਵਿੱਚ ਇੰਨੇ ਵਿਊ ਨਹੀਂ ਆਉਂਦੇ ਹੁੰਦੇ ਹਨਾ, ਤਾਂ ਆਪਾਂ ਇੱਕ ਵਾਰੀ ਵੀਡੀਓ ਨੂੰ ਕੰਟੀਨਿਊ ਜਿਵੇਂ ਆਪਾਂ ਚਲਾ ਲਈ ਹਨਾ, ਪਰ ਆਪਾਂ ਨੂੰ ਉਵੇਂ ਰੱਖਣੀ ਪੈਂਦੀ ਹੈ ਕੰਟੀਨਿਊ। ਜੇ ਕੋਈ ਡੇਲੀ ਪਾਉਣ ਲੱਗ ਗਿਆ ਤਾਂ ਫਿਰ ਉਹਨਾਂ ਨੂੰ ਡੇਲੀ ਹੀ ਪਾਉਣੇ ਪੈਣਗੇ ਜੀ, ਤੇ ਜੇ ਕੋਈ ਚਾਰ ਪੰਜ ਦਿਨਾਂ ਬਾਅਦ ਪਾਉਂਦਾ ਤਾਂ ਉਹ ਚਾਰ ਪੰਜ ਦਿਨਾਂ ਬਾਅਦ ਹੀ ਪਾਉਣੀ ਪੈਂਦੀ ਹੈਗੀ। ਤੇ ਬਾਕੀ ਵੀਰੇ ਹਨਾ Google adsence pin ਸੀਗਾ ਜਿਹੜਾ ਆਪਣਾ ਆ ਗਿਆ ਹੈਗਾ। ਤੇ ਬਾਕੀ ਵੀਰੇ ਇਹਦੇ ਪਿੱਛੇ ਮਿਹਨਤ ਹਨਾ ਕਰਨ ਵਾਲੇ ਨੂੰ ਪਤਾ ਹੁੰਦਾ ਕਿੰਨੀ ਕੁ ਮਿਹਨਤ ਕੀਤੀ ਆਪਾਂ ਨੇ। ਕਿ ਜਿਵੇਂ ਮੈਂ ਸੀਗੀ ਹਨਾ, ਵਿੱਚ ਮੇਰੇ ਬੇਬੀ ਹੋਣ ਵਾਲਾ ਸੀ, ਪ੍ਰੈਗਨੈਂਸੀ ਸੀਗੀ ਮੈਨੂੰ ਹਨਾ, ਪ੍ਰੈਗਨੈਂਸੀ ਦੇ ਵਿੱਚ ਬਹੁਤ ਸਾਰੀਆਂ ਪ੍ਰੋਬਲਮਸ ਆਉਂਦੀਆਂ ਨੇ। ਬਾਕੀ ਹਨਾ ਮੇਰੀ ਡਿਲੀਵਰੀ ਵੀ ਹੋਈ ਹੈਗੀ ਹਨਾ, ਦੋ ਮੰਥ ਹੋਏ ਹੈਗੇ ਹਨਾ। ਤੇ ਕਿੱਦਾਂ ਦੀ ਵੀ ਸਿਚੁਏਸ਼ਨ ਹੋਵੇ, ਇਹ YouTube ਇੱਕ ਇੱਦਾਂ ਦਾ ਪਲੇਟਫਾਰਮ ਹੈ ਕਿ ਜਿੱਥੇ ਆਪਾਂ ਹਨਾ ਇਹ ਨਹੀਂ ਕਹਿ ਸਕਦੇ ਕਿ ਸਾਡੀ ਮਜਬੂਰੀ ਸੀ ਅਸੀਂ ਵੀਡੀਓ ਨਹੀਂ ਪਾਈ ਹੈਗੀ। ਕਿ ਜੇ ਆਪਾਂ ਨੇ ਵੀਡੀਓ ਕੰਟੀਨਿਊ ਮਤਲਬ ਆਪਾਂ ਸਟਾਰਟ ਕੀਤਾ ਇਹ ਚੀਜ਼, ਤਾਂ ਆਪਾਂ ਨੂੰ ਵੀਡੀਓ ਪਾਉਣੀ ਹੀ ਪੈਣੀ ਹੈ। ਆਪਾਂ ਆਪਣੀ ਪ੍ਰੋਬਲਮ ਨੂੰ ਮੂਹਰੇ ਨਹੀਂ ਰੱਖ ਸਕਦੇ ਗੇ। ਤੇ ਆਪਾਂ ਮੈਂ ਮਤਲਬ ਮੇਰੀ ਡਿਲੀਵਰੀ ਦੇ ਟਾਈਮ ਵੀ ਮੈਂ ਕਿਸੇ ਨਾ ਕਿਸੇ ਤਰ੍ਹਾਂ ਆਪਣੀ ਵੀਡੀਓ ਅਪਲੋਡ ਕਰਦੀ ਰਹੀ ਹਾਂ। ਬੇਸ਼ੱਕ ਚਾਰ ਦਿਨਾਂ ਬਾਅਦ ਪਾਉਂਦੀ ਸੀ ਜਿੱਥੇ ਮੈਂ ਉੱਥੇ ਛੇ ਦਿਨਾਂ ਬਾਅਦ ਪਾਉਣ ਲੱਗ ਗਈ ਸੀ। ਬਟ ਮੈਂ ਵੀ ਆਪਣੀ ਵੀਡੀਓ ਨੂੰ ਕੰਟੀਨਿਊ ਰੱਖਿਆ, ਇਹ ਨਹੀਂ ਕਿ ਮੈਂ ਸਾਰਾ ਮਹੀਨਾ ਵੀਡੀਓ ਹੀ ਨਹੀਂ ਪਾਈ ਹੈਗੀ ਗੀ। ਤੇ ਵੀ ਮੈਂ ਇਹ ਚੀਜ਼ ਨੂੰ ਮੈਂ ਸਮਝਿਆ ਕਿ YouTube ਹੈ ਜਿਹੜੀ ਉਹ ਜਿਹੜਾ ਇਹ ਵਾਲਾ ਪਲੇਟਫਾਰਮ ਹੈਗਾ, ਇਹ ਇਹ ਗੱਲ ਨਹੀਂ ਸਮਝਦਾ, ਕਿਸੇ ਦੀ ਮਜਬੂਰੀ ਨਹੀਂ ਸਮਝਦਾ, ਹੈ ਨਾ, ਕਿ ਆਪਾਂ ਕਹਿ ਦਈਏ ਆਪਣੇ ਘਰੇ ਕੋਈ ਪ੍ਰੋਬਲਮ ਚੱਲਦੀ ਹੈ, ਚਲੋ ਆਪਾਂ ਨਹੀਂ ਵੀਡੀਓ ਪਾ ਸਕਦੇ, ਹੈ ਨਾ, ਚਲੋ ਛੱਡ ਨਾ ਪਾਉਂਦੇ ਹਾਂ, ਤਾਂ ਇੱਦਾਂ ਨਹੀਂ ਹੁੰਦਾ ਹੈਗਾ ਗਾ। ਅਤੇ ਮੈਂ ਆਪਣੀ ਡਿਲੀਵਰੀ ਦੇ ਟਾਈਮ 'ਤੇ ਵੀ ਮਹੀਨਾ, ਹੈ ਨਾ, ਜਦੋਂ ਆਪਾਂ ਜਾਪੇ ਦੇ ਵਿੱਚ ਹੁੰਦੇ ਹਾਂ, ਉਦੋਂ ਵੀ ਮੈਂ ਵੀਡੀਓ ਆਪਣੀਆਂ ਕੰਟੀਨਿਊ ਰੱਖੀਆਂ ਕਿਸੇ ਵੀ ਤਰ੍ਹਾਂ, ਹੈ ਨਾ। ਅਤੇ ਇੱਦਾਂ ਕਰਕੇ ਕਿ ਆਪਣਾ ਹੁਣ ਜਿਹੜੀ ਆਪਣੀ ਮਿਹਨਤ ਹੈ ਉਹ ਸ਼ਾਇਦ ਆਪਾਂ ਨੂੰ ਮਿਲ ਗਈ ਹੈ। ਅਤੇ ਬਾਕੀ ਵਾਹਿਗੁਰੂ ਦੇ ਲੱਖ ਲੱਖ ਸ਼ੁਕਰਾਨੇ ਨੇ ਜੀ, ਹੈ ਨਾ, ਜਿਨ੍ਹਾਂ ਨੇ ਮਿਹਨਤ ਪੱਲੇ ਪਾਈ। ਸਾਰੀਆਂ ਮੇਰੀਆਂ ਭੈਣਾਂ ਲਈ ਮੈਂ ਦੁਆ ਕਰੂੰਗੀ ਜਿਹੜੀਆਂ ਬਲੌਗਸ ਬਣਾਉਂਦੀਆਂ ਨੇ, ਹੈ ਨਾ, ਡੇਲੀ ਰੂਟੀਨ ਬਲੌਗ ਬਣਾਉਂਦੀਆਂ ਨੇਗੀਆਂ। ਬਾਕੀ ਹੈ ਨਾ ਜਿਨ੍ਹਾਂ ਦੇ ਵੀ ਚੈਨਲ ਨੇ, ਜਲਦ ਹੀ ਸਾਰਿਆਂ ਦੀ ਜਿਹੜੀ Google adsence pin ਵੀ ਆ ਜੇ ਅਤੇ ਸਾਰਿਆਂ ਦੀ ਫਸਟ ਪੇਮੈਂਟ ਵੀ ਆਵੇ ਜੀ ਜਲਦ ਜਲਦ। ਅਤੇ ਬਾਕੀ ਇੱਕ ਵਾਰ ਮੈਂ ਫਿਰ ਤੋਂ ਦਿਖਾਉਣ ਜਾ ਰਹੀ ਹਾਂ ਕਿ ਗਰਮੀ ਬਹੁਤ ਹੈ, ਜੇ ਪੱਖਾ ਛੱਡਦੇ ਤਾਂ ਆਵਾਜ਼ ਨਹੀਂ ਆਉਂਦੀ। ਅਤੇ ਆਪਣਾ ਜਿਹੜਾ Google adsence pin ਸੀਗਾ ਜੀ, ਉਹ ਰਿਸੀਵ ਹੋ ਗਿਆ ਆਪਾਂ ਨੂੰ, ਠੀਕ ਹੈ ਜੀ। ਅਤੇ ਬਾਕੀ ਜਿਹੜਾ ਅਗਲਾ ਪ੍ਰੋਸੈਸ ਆ ਉਹ ਆਪਾਂ ਜਲਦੀ ਹੀ ਕੰਪਲੀਟ ਕਰ ਲਾਂਗੇ। ਅਤੇ ਬਾਕੀ ਮੇਰੀ ਵੀਡੀਓ ਨੂੰ ਹੈ ਨਾ ਪਿਆਰ ਦੇਣ ਵਾਸਤੇ ਬਹੁਤ ਬਹੁਤ ਧੰਨਵਾਦ। ਜਿਹੜੇ ਮੇਰੇ ਪੱਕੇ ਸਬਸਕ੍ਰਾਈਬਰ ਨੇ ਉਹਨਾਂ ਨੂੰ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਜੀ, ਅਤੇ ਮੇਰੀ ਵੀਡੀਓ ਨੂੰ ਇੰਨਾ ਪਸੰਦ ਕਰਨ ਵਾਸਤੇ। ਅਤੇ ਜੇ ਵੀਡੀਓ ਵਧੀਆ ਲੱਗੀ ਤਾਂ ਜਿਹੜੇ ਤੁਹਾਡੇ ਨਾਲ ਦੇ ਕਿਸੇ ਨੇ ਵੀ ਚੈਨਲ ਚਲਾਇਆ ਹੋਇਆ ਆਪਣਾ ਨੇ, ਉਹਨਾਂ ਨਾਲ ਜ਼ਰੂਰ ਸ਼ੇਅਰ ਕਰਿਓ ਜੀ। ਅਤੇ ਆਪਣਾ Google adsence pin ਹੈ ਜਿਹੜਾ ਕਿੰਨੇ ਦਿਨਾਂ ਬਾਅਦ ਆ ਜਾਂਦਾ ਹੈ, ਹੈ ਨਾ। ਤੁਸੀਂ ਆਪਣੀ ਲੋਕੇਸ਼ਨ ਦੇਖਣੀ ਹੈ ਕਿ ਮੇਰੀ ਲੋਕੇਸ਼ਨ ਹੈ ਜਿਹੜੀ ਪੰਜਾਬ ਦੇ ਵਿੱਚ ਮਾਨਸਾ ਡਿਸਟ੍ਰਿਕਟ ਦੇ ਵਿੱਚ ਸਾਡਾ ਪਿੰਡ ਹੈ ਜੀ, ਤਾਂ ਉੱਥੇ ਗਿਆਰਾਂ ਦਿਨ ਲੱਗੇ ਨੇ ਆਪਾਂ ਨੂੰ। ਬਾਕੀ ਤੁਸੀਂ ਆਪਣੇ ਅਕੋਰਡਿੰਗ ਦੇਖਣਾ ਹੈਗਾ, ਹੈ ਨਾ ਜੀ। ਅਤੇ ਬਾਕੀ ਥੋੜ੍ਹੀ ਜਿਹੀ ਪੇਸ਼ੈਂਸ ਜ਼ਰੂਰ ਰੱਖਣੀ ਹੈਗੀ ਕਿ ਇੰਨੇ ਕੁ ਟਾਈਮ ਦੇ ਵਿੱਚ ਗਿਆਰਾਂ, ਬਾਰਾਂ, ਤੇਰਾਂ ਦਿਨ ਲੱਗ ਸਕਦੇ ਨੇ, ਕਿ ਇੱਕੀ ਦਿਨ ਕਹਿੰਦੇ ਹੁੰਦੇ ਨੇ, ਸ਼ਾਇਦ ਇੱਕੀ ਬਾਈ ਦਿਨ ਆਪਾਂ ਨੂੰ ਵੇਟ ਕਰਨੀ ਚਾਹੀਦੀ ਹੈ, ਤਾਂ ਫਿਰ ਆਪਾਂ ਨੂੰ ਦੁਬਾਰਾ ਤੋਂ ਰਿਪਲਾਈ ਕਰਨਾ ਅਪਲਾਈ ਕਰਨਾ ਚਾਹੀਦਾ ਹੈਗਾ, ਠੀਕ ਹੈ ਜੀ। ਅਤੇ ਆਪਣਾ ਜਿਹੜਾ Google adsence pin ਸੀਗਾ ਆ ਗਿਆ ਹੈਗਾ, ਅਤੇ ਇਹ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨੀ ਸੀ। ਅਤੇ ਜਿਹੜੇ ਵੀ ਇਸ ਵੀਡੀਓ ਰਾਹੀਂ ਮੇਰੇ ਚੈਨਲ ਤੇ ਨਿਊ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਨਾ। ਅਤੇ ਬਾਕੀ ਜੇ ਤੁਹਾਨੂੰ ਮੇਰੇ ਚੈਨਲ ਦੇ ਰਿਲੇਟਡ, ਹੈ ਨਾ, ਕਿ ਕਿੱਦਾਂ ਮੈਂ ਆਪਣਾ ਚੈਨਲ ਗਰੋ ਕੀਤਾ ਸੀਗਾ ਤਿੰਨ ਮਹੀਨਿਆਂ ਦੇ ਵਿੱਚ ਵਿੱਚ, ਜੇ ਤੁਹਾਨੂੰ ਉਹਦੇ ਤੇ ਵੀਡੀਓ ਚਾਹੀਦੀ ਹੈ ਤਾਂ ਮੈਂ ਜ਼ਰੂਰ ਵੀਡੀਓ ਬਣਾਉਂਗੀ। ਅਤੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Bye bye.